DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਜਿਸ ਤਰ੍ਹਾਂ ਨਾਲ ਗਰਮੀ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ ਦੇ ਨਾਲ ਨੇਤਾਵਾਂ ਦੇ ਵੀ ਜਿਹੜੇ ਪਸੀਨੇ ਨੇ ਛੁੱਟਦੇ ਜਾ ਰਹੇ ਨੇ। ਤਾਂ ਲਗਾਤਾਰ ਕਈ ਸਾਰੇ ਲੋਕ ਨੇ ਜੋ ਪਾਰਟੀ ਨੂੰ ਛੱਡ ਰਹੇ ਨੇ, ਤਾਂ ਕਈ ਸਾਰੇ ਲੋਕ ਨੇ ਜੋ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਨੇ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਤੋਂ ਬੀਤੇ ਦਿਨੀ ਆਮ ਆਦਮੀ ਪਾਰਟੀ ਨੂੰ ਵੱਡਾ ਜਿਹੜਾ ਕਿ ਹੁੰਗਾਰਾ ਉਹ ਮਿਲਿਆ ਸੀ, ਕਿਉਂਕਿ ਕਾਂਗਰਸ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ Manisha Kapoor Congress ਨੂੰ ਅਲਵਿਦਾ ਕਹਿ ਕੇ ਭਰੇ ਮਨ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨੂੰ ਸ਼ਾਮਲ ਕਰਾਇਆ ਜਾਂਦਾ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ Manisha Kapoor. ਮੈਮ, ਸਵਾਗਤ ਤੁਹਾਡਾ।
Thank you, thank you ਹਿੰਮਤ ਜੀ, ਹਮੇਸ਼ਾ ਤੁਸੀਂ ਹਿੰਮਤ ਦਿੰਦੇ ਹੋ।
ਬਹੁਤ ਸਾਰੇ ਲੋਕ ਨੇ ਜੋ ਦੂਜੀਆਂ ਪਾਰਟੀਆਂ ਵਿੱਚ ਜਾਂਦੇ ਨੇ, ਈਵਨ ਕਿ ਸਰਕਾਰ ਵਿੱਚ ਜਾਂਦੇ ਨੇ, ਤਾਂ ਖੁਸ਼ ਹੋ ਕੇ ਸਰੋਪਾ ਪਵਾਉਂਦੇ ਨੇ। ਤੁਸੀਂ ਅੱਖਾਂ ਦੇ ਵਿੱਚ ਅੱਥਰੂ ਸੀ, ਮਨ ਭਰਿਆ ਸੀਗਾ, ਫਿਰ ਸਰੋਪਾ ਪਵਾਇਆ।
ਹੁਣ ਵੀ ਤੁਸੀਂ ਅੱਥਰੂ ਹੀ ਦਵਾ ਦੋਗੇ, ਕਿਉਂਕਿ ਜਦੋਂ ਇਨਸਾਨ ਕਿਤੇ ਨਾ ਕਿਤੇ ਟੁੱਟਦਾ ਹੈ ਨਾ, ਉਦੋਂ ਜਦੋਂ ਚਾਹ ਕੇ ਵੀ ਨਹੀਂ ਜਾਣਾ ਚਾਹੁੰਦਾ ਕਿਤੇ ਵੀ, ਸੋ ਉਦੋਂ ਜਾਂਦਾ ਵੈ। ਬਟ ਮੈਂ ਇੱਕ ਪੋਜ਼ੀਟਿਵ ਵਾਈਬਸ ਲੈ ਕੇ ਗਈ ਹਾਂ ਆਪਣੀ ਪਾਰਟੀ, ਜੋ ਹੁਣ ਮੈਂ ਆਪਣੀ ਪਾਰਟੀ ਬੋਲ ਰਹੀ ਹਾਂ, ਆਮ ਆਦਮੀ ਪਾਰਟੀ, ਮੈਂ ਉਹਨੂੰ ਬਹੁਤ ਪੋਜ਼ੀਟਿਵ ਵਾਈਬਸ ਦਾਂਗੀ। ਜਿੱਥੇ ਕੰਮ ਕੀਤਾ ਹੁੰਦਾ ਕਿੰਨੇ ਸਾਲ, ਜਦੋਂ ਆਪਾਂ ਜ਼ਮੀਨ 'ਤੇ ਜੁੜੇ ਹੁੰਦੇ ਆ, ਕਹਿੰਦੇ ਨਾ ਕਈਆਂ ਨੂੰ ਜਿਹੜੇ ਤੋਹਫੇ ਆ ਨਾ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਨੂੰ ਉਹ ਘਰੇ 'ਚ ਘਰੇ ਆ ਕੇ ਮਿਲਦੀਆਂ ਔਰ ਪਲੇਟਾਂ 'ਚ ਮਿਲਦੀਆਂ ਨੇ। ਔਰ ਮੈਂ ਉਸ ਆਪਣੀ ਪ੍ਰਧਾਨਗੀ ਦੇ ਲਈ ਮੈਂ ਵਾਰਡ ਪ੍ਰਧਾਨ ਤੋਂ ਕੰਮ ਕੀਤਾ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਫਿਰ ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਬਣੀ। ਸੋ ਮੇਰੀ ਮਿਹਨਤ ਦਾ ਫਲ ਸੀਗਾ ਔਰ ਜਿਹੜੇ ਭਰਾਵਾਂ ਨੇ ਮੇਰਾ ਸਾਥ ਦਿੱਤਾ, ਮੈਂ ਕਦੀ ਭੁੱਲਾਂਗੀ ਨਹੀਂ ਉਹਨਾਂ ਭਰਾਵਾਂ ਦੇ ਸਦਕਾ, ਕਿਉਂਕਿ ਉਹਨਾਂ ਨੇ ਮੇਰੇ ਮਿਹਨਤ ਨੂੰ ਦੇਖ ਕੇ ਜਵਾਬ ਆਪਣੀ ਹਾਈ ਕਮਾਨ ਨੂੰ ਦਿੱਤਾ ਕਿ ਨਹੀਂ, ਇਹ ਲੜਕੀ ਬਣਨੀ ਚਾਹੀਦੀ ਹੈ। ਸੋ ਫਿਰ ਮੈਂ ਜ਼ਰੂਰ ਉਹਨਾਂ ਦਾ ਵੀ ਧੰਨਵਾਦ ਕਰੂੰਗੀ। ਬਟ ਮੇਰਾ ਸਮਾਂ ਮੈਨੂੰ ਲੱਗਦਾ ਸ਼ਾਇਦ ਉੱਥੇ ਉਨੇ ਕੁ ਸਮੇਂ ਤੱਕ ਦਾ ਸੀਗਾ। ਸੋ ਅੱਜ ਜੋ ਮੇਰਾ ਸਮਾਂ ਹੈਗਾ, ਅੱਜ ਮੈਨੂੰ ਪਾਰਟੀ ਜਿਹੜੀ ਹੈਗੀ ਹੈ, ਹੁਣ ਮੇਰੀ ਆਮ ਆਦਮੀ ਪਾਰਟੀ ਹੈ। ਸੋ ਸਾਰਿਆਂ ਨੂੰ ਕਹੂੰਗੀ ਕਿ ਆਮ ਆਦਮੀ ਪਾਰਟੀ ਨੂੰ ਸਪੋਰਟ ਕਰੋ।
ਆਮ ਆਦਮੀ ਪਾਰਟੀ ਹੀ ਕਿਉਂ? ਬਹੁਤ ਸਾਰੇ ਲੋਕ ਨੇ ਜੋ ਅੱਜ ਅੱਜ ਦੇ ਦੌਰ ਦੇ ਵਿੱਚ ਭਾਜਪਾ ਨੂੰ ਜ਼ਿਆਦਾ ਜੁਆਇਨ ਕਰ ਰਹੇ, ਤੁਸੀਂ ਆਮ ਆਦਮੀ ਪਾਰਟੀ ਹੀ ਕਿਉਂ ਚੁਣੀ?
ਨਹੀਂ ਸਰ, ਮੈਂ ਭਾਜਪਾ ਭਾਜਪਾ ਸ਼ੁਰੂ ਤੋਂ ਮੋਦੀ ਜੀ, ਦੇਖੋ ਇੱਕ ਪਾਰਟੀ ਇੱਦਾਂ ਦੀ ਹੋਣੀ ਚਾਹੀਦੀ ਹੈ। ਮੈਂ ਕਾਂਗਰਸ ਦੇ ਵਿੱਚ ਵੀ ਜਦੋਂ ਸੀ, ਮੈਂ ਕਹਿੰਦੀ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਪਾਰਟੀ ਜਿਹੜੀ ਮੈਂ ਵੀ ਜੁਆਇਨ ਕੀਤੀ, ਕਹਿੰਦੇ ਕਿ ਉਹਦੇ ਵਿੱਚ ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਵਾਲਾ ਕੋਈ ਭੇਦਭਾਵ ਨਹੀਂ ਹੈ। ਅਤੇ ਇੱਕ ਐਸਾ ਮੈਨੂੰ ਲੱਗਦਾ ਹੈ ਕਿ ਗੁਲਦਸਤਾ ਹੋਣਾ ਚਾਹੀਦਾ ਹੈ ਰਾਜਨੀਤੀ ਦੇ ਵਿੱਚ, ਜਿਹਦੇ ਵਿੱਚ ਹਰ ਧਰਮ ਦੇ ਲੋਕ ਹੋਣੇ ਚਾਹੀਦੇ, ਹਰ ਧਰਮ ਦਾ ਇਨਸਾਨ ਹੋਣਾ ਚਾਹੀਦਾ, ਕੋਈ ਜਾਤੀ ਭਾਵ ਨਹੀਂ ਹੋਣਾ ਚਾਹੀਦਾ। ਮੈਂ ਇੱਕ ਖੁਦ ਹਿੰਦੂ ਹਾਂ, ਸਨਾਤਨੀ ਹਾਂ, ਖੱਤਰੀ ਫੈਮਿਲੀ 'ਚੋਂ ਬਿਲੋਂਗ ਕਰਦੀ ਹਾਂ ਔਰ ਮੈਂ ਵੀ ਪ੍ਰਭੂ ਸ਼੍ਰੀ ਰਾਮ ਦਾ ਨਾਅਰਾ ਲਗਾਉਂਦੀ ਹਾਂ। ਪਰ ਪ੍ਰਭੂ ਸ਼੍ਰੀ ਰਾਮ ਸਿਰਫ ਇੱਕ ਪ੍ਰਭੂ ਸ਼੍ਰੀ ਰਾਮ ਦਾ ਨਾ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕੀਤਾ ਜਾ ਰਿਹਾ ਹੈ।
ਸਨਾਤਨੀ ਤਾਂ ਇਹੀ ਕਹਿ ਰਹੇ ਨੇ, ਜੋ ਰਾਮ ਕੋ ਲਾਏ हैं ਹਮ ਉਨਕੋ ਲਾਏਂਗੇ।
ਸਰ, ਮੈਂ ਕਹਿ ਰਹੀ ਹਾਂ, ਪ੍ਰਭੂ ਸ਼੍ਰੀ ਰਾਮ ਨੂੰ ਕੋਈ ਨਹੀਂ ਲਿਆ ਸਕਦਾ। ਉਹ ਕਿਸ ਸਮੇਂ ਤੋਂ ਪ੍ਰਭੂ ਸ਼੍ਰੀ ਰਾਮ ਸੀਗੇ, ਇਹਦਾ ਕ੍ਰੈਡਿਟ ਲਿੱਤਾ ਗਿਆ ਹੈ। ਔਰ ਇੱਕ ਜਿਹੜੀ ਕ੍ਰੈਡਿਟ ਵਾਰ ਹੈ ਨਾ, ਇਹ ਤਾਂ ਹਮੇਸ਼ਾ ਚੱਲਦੀ ਰਹਿਣੀ ਹੈ। ਬਟ ਮੈਂ ਆਪਣੇ ਹਿੰਦੂ ਫੈਮਲੀਜ਼ ਨੂੰ ਕਹੂੰਗੀ ਕਿ ਸਾਡੇ ਜਿਹੜੇ ਦਾਦੇ ਪੜਦਾਦੇ ਵੀ ਸੀ ਨਾ, ਉਹਨਾਂ ਦੇ ਸਮੇਂ ਤੋਂ ਵੀ ਅਸੀਂ ਪ੍ਰਭੂ ਸ਼੍ਰੀ ਰਾਮ ਦੀ ਗੱਲਾਂ ਕਰਦੇ ਹਾਂ। ਬਿਲਕੁਲ ਐਪਰੀਸ਼ੀਏਟ ਕਰਦੀ ਹਾਂ ਕਿ ਕੰਮ ਹੋਇਆ, ਮੰਦਿਰ ਬਣਿਆ, ਮੈਂ ਵੀ ਐਪਰੀਸ਼ੀਏਟ ਕਰੂੰਗੀ, ਬਟ ਉਸ ਦਾ ਜਿਹੜਾ ਲੋਕਾਂ ਤੱਕ ਅਸਰ, ਤੁਸੀਂ ਇਹ ਇਮੋਸ਼ਨਲੀ ਉਹਨਾਂ ਨੂੰ ਸਿਰਫ ਕਹਿੰਦੇ ਇਮੋਸ਼ਨਲੀ ਫੂਲ ਬਣਾਇਆ ਜਾ ਰਿਹਾ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਮੈਂ ਤਾਂ ਪਹਿਲੇ ਦਿਨ ਇਸ ਚੀਜ਼ ਦਾ ਖੰਡਨ ਕੀਤਾ ਸੀ। ਮੈਂ ਨਾ ਕਿਸੇ ਤੋਂ ਡਰਦੀ ਹਾਂ, ਨਾ ਕਿਸੇ ਤੋਂ ਦਬਦੀ ਹਾਂ। ਜਿੱਥੇ ਮੈਨੂੰ ਲੱਗਦਾ ਹੈ ਜਿੱਥੇ ਮੈਨੂੰ ਲੱਗਦਾ ਹੈ ਕਿ ਮੈਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਮੈਂ ਚੱਕਾਂਗੀ। ਚਾਹੇ ਮੇਰੀ ਸੈਲਫ ਰਿਸਪੈਕਟ ਦਾ ਵੀ ਚਾਹੇ ਮਾਮਲਾ ਹੋਵੇ, ਚਾਹੇ ਮੈਨੂੰ ਲੱਗਦਾ ਕਿ ਕਿਸੇ ਦੂਸਰੀ ਜਗ੍ਹਾ 'ਤੇ ਵੀ ਕਿਸੇ ਔਰਤ ਦੇ ਨਾਲ ਗਲਤ ਹੋ ਰਿਹਾ, ਮੈਂ ਆਵਾਜ਼ ਚੱਕਾਂਗੀ। ਔਰ ਪ੍ਰਭੂ ਸ਼੍ਰੀ ਰਾਮ ਮੋਦੀ ਜੀ ਦੇ ਨਹੀਂ ਹੈਗੇ, ਨਾ ਪਾਰਟਿਕੂਲਰ ਭਾਰਤੀ ਜਨਤਾ ਪਾਰਟੀ ਦੇ ਹੈ। ਭਾਰਤੀ ਜਨਤਾ ਪਾਰਟੀ ਨੇ, ਤੁਸੀਂ ਦੇਖੋ, ਪ੍ਰਭੂ ਸ਼੍ਰੀ ਰਾਮ ਜੀ ਦੇ ਪੋਸਟਰ ਲਾਏ ਨੇ, ਇਹ ਮਤਲਬ ਮੋਦੀ ਜੀ ਦੇ ਪੋਸਟਰ ਲੱਗੇ ਨੇ। ਨਹੀਂ, ਮੈਂ ਕਵਾਂਗੀ ਕਿ ਜਿਹੜੀ ਵਿਚਾਰਧਾਰਾ ਦੀ ਲੜਾਈਆਂ ਨੇ, ਉਹ ਵਿਚਾਰਧਾਰਾ ਦੀ ਲੜਾਈਆਂ ਨੇ। ਅੱਜ ਬੱਚੇ ਪੜ੍ਹ ਲਿਖ ਕੇ, ਜੇ ਤਾਂ ਤੁਹਾਡੀ ਜੇਬ ਦੇ ਵਿੱਚ ਮੋਟਾ ਪੈਸਾ ਹੈਗਾ ਤਾਂ ਤੁਸੀਂ ਆਪਣਾ ਬੱਚਾ ਪੜ੍ਹਾ ਸਕਦੇ ਹੋ। ਜੇ ਤੁਹਾਡੀ ਜੇਬ 'ਚ ਮੋਟਾ ਪੈਸਾ ਹੈਗਾ ਤਾਂ ਤੁਸੀਂ ਹਵਾ ਦੇ ਹਵਾਈ ਝੂਟੇ ਲੈ ਸਕਦੇ ਹੋ ਜਹਾਜ਼ਾਂ ਦੇ, ਜੇ ਤੁਹਾਡੀ ਜੇਬ 'ਚ ਪੈਸਾ ਹੈਗਾ। ਬਟ ਉਹ ਵੀ ਤਾਂ ਬੱਚੇ ਨੇ ਜਿਨ੍ਹਾਂ ਦੇ ਲਈ ਅਸੀਂ ਸੋਚਣਾ ਹੈ। ਅਗਰ ਜਦ ਤੱਕ ਰਾਜਨੀਤੀ ਦੇ ਵਿੱਚ ਅੱਛੇ ਲੋਕ ਨਹੀਂ ਨਾ ਆਉਣਗੇ, ਅਗਰ ਗਰੀਬਾਂ, ਮੈਂ ਗਰੀਬ ਵਰਡ ਨਾ ਆਪਣੇ ਦਿਮਾਗ 'ਚ ਬਹੁਤ ਵਾਰ ਕੱਢਦੀ ਹਾਂ, ਜ਼ਰੂਰਤਮੰਦ ਲੋਕ, ਗਰੀਬ ਤਾਂ ਕੋਈ ਹੁੰਦਾ ਹੀ ਨਹੀਂ। ਜਿਹੜਾ ਅੱਜ ਪੰਜ ਸੌ ਦੀ ਦਿਹਾੜੀ ਵੀ ਲੈ ਰਿਹਾ ਨਾ, ਉਹ ਵੀ ਵਧੀਆ, ਬਟ ਜ਼ਰੂਰਤਮੰਦ ਲੋਕ ਨੇ ਜਿਨ੍ਹਾਂ ਦੇ ਬੱਚੇ ਬੀਟੈਕ ਕਰਕੇ, ਬੀ ਸੀ ਏ ਕਰਕੇ ਘਰਾਂ 'ਚ ਬੈਠੇ ਨੇ। ਤੁਸੀਂ ਅਗਰ ਸਰਵੇ ਕਰਾਓ ਨਾ, ਤੇ ਜਿਹੜੇ ਬੱਚੇ ਨਸ਼ੇ ਕਰਦੇ ਨੇ ਨਾ, ਉਹ ਇਸ ਵਕਤ ਪੰਜਾਹ ਪਰਸੈਂਟ ਨਸ਼ਾ ਉਹ ਬੱਚੇ ਕਰ ਰਹੇ ਨੇ ਜਿਹੜੇ ਪੜ੍ਹ ਲਿਖ ਕੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਸਰਕਾਰਾਂ ਸਹੀ ਹੋਣ ਤਾਂ ਮੈਨੂੰ ਲੱਗਦਾ ਇਹ ਨਸ਼ਾ ਵਸ਼ਾ ਸਭ ਖਤਮ ਹੋ ਜਾਊਗਾ। ਅਗਰ ਮੇਰੇ ਬੱਚਿਆਂ ਨੂੰ, ਸਾਡੇ ਬੇਰੁਜ਼ਗਾਰ ਜਿਹੜੇ ਮਾਵਾਂ ਦੇ ਪੁੱਤ ਨੇ, ਵੀਰ ਨੇ ਸਾਡੇ, ਉਹਨਾਂ ਨੂੰ ਨੌਕਰੀਆਂ ਮਿਲੂਗੀਆਂ। ਅੱਜ ਕੁੜੀਆਂ ਬਾਹਰ ਕਿਉਂ ਨਿਕਲ ਰਹੀਆਂ? ਖਰਚੇ ਵੱਧ ਚੁੱਕੇ ਨੇ। ਕਿਸੇ ਮੈਨੂੰ ਤੁਸੀਂ ਦੱਸੋ, ਇੱਕ ਆਦਮੀ ਦਾ ਬਾਹਰ ਨਿਕਲਣਾ ਕਿੰਨਾ ਮੁਸ਼ਕਿਲ ਹੁੰਦਾ, ਇੱਕ ਔਰਤ ਦਾ ਕਿੰਨਾ ਮੁਸ਼ਕਿਲ ਹੋਊਗਾ? ਘਰ ਵੀ ਸੰਭਾਲਣਾ, ਬਾਹਰ ਵੀ ਸੰਭਾਲਣਾ, ਫਿਰ ਆਪਣੀ ਪੰਜਾਹ ਪਰਸੈਂਟ ਹਿੱਸੇਦਾਰੀ ਦੇਣੀ, ਕਿੰਨਾ ਮੁਸ਼ਕਿਲ ਹੁੰਦਾ। ਪਰ ਮੈਂ ਇਹ ਰਾਜਨੀਤੀ ਦੇ ਵਿੱਚ ਇਸ ਕਰਕੇ ਆਈ ਹਾਂ ਕਿ ਰਾਜਨੀਤੀ ਦੇ ਵਿੱਚ ਅਗਰ ਅੱਛੇ ਲੋਕ ਜਾਣਗੇ, ਮੈਨੂੰ ਕੁਝ ਮਿਲੇ ਨਾ ਮਿਲੇ, ਮੈਨੂੰ ਕੁਝ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਮੈਨੂੰ ਪਿਆਰ ਕਰਨ ਵਾਲੇ ਬਹੁਤ ਮਿਲ ਗਏ।
ਕਿਹਾ ਤੁਸੀਂ ਕਿਹਾ ਵੀ ਪੈਸਿਆਂ ਦੀ ਅਹਿਮੀਅਤ ਬਹੁਤ ਹੈ ਜ਼ਿੰਦਗੀ ਦੇ ਵਿੱਚ, ਵਾਕਈ ਗੱਲ ਸਹੀ ਹੈ, ਬਿਨਾਂ ਪੈਸੇ ਤੋਂ ਸਰਵਾਈਵ ਕਰਨਾ ਬਹੁਤ ਔਖਾ ਹੈ। ਪਰ ਚਰਚਾਵਾਂ ਬਹੁਤ ਨੇ, ਕਹਿੰਦੇ ਕਿ ਮਨੀਸ਼ਾ ਗੁਲਾਟੀ ਨੂੰ ਸਰਕਾਰ ਤੋਂ ਪੈਸੇ ਮਿਲੇ ਤਾਂ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ।
Manisha Kapoor ਇੱਕ ਰੱਜੇ ਪੁੱਜੇ ਪਰਿਵਾਰ ਚੋਂ ਆ। ਮੈਂ ਸਭ ਨੂੰ ਇੱਕ ਚੀਜ਼ ਬੜੇ ਤਰੀਕੇ ਨਾਲ ਦੱਸਦੀ ਹਾਂ, ਅੱਛੀ ਫੈਮਿਲੀ ਤੋਂ ਆ, ਖਾਨਦਾਨੀ ਧੀ ਆ, ਔਰ ਜਿਹੜੇ ਲੋਕ ਬੇਖਾਨਦਾਨੀ ਹੋਣਗੇ ਨਾ, ਉਹ ਆਹ ਬਕਵਾਸ ਕਰਦੇ ਹੋਣਗੇ।
ਮੈਂ ਵਾਰਡ ਪ੍ਰਧਾਨ ਤੋਂ ਲੈ ਕੇ, ਚਾਹੇ ਮੈਡਮ ਸੀ ਉਸ ਟਾਈਮ, ਮੈਂ ਆਪਣਾ ਖਰਚਾ ਖੁਦ ਕੀਤਾ, ਮੈਂ ਆਪਣੀ ਗੱਡੀ 'ਚ ਗਈ ਹਾਂ, ਕਿਸੇ ਦੀ ਗੱਡੀ ਦੇ ਝੂਟੇ ਨਹੀਂ ਲਿੱਤੇ। ਮੇਰੇ ਕੋਲ ਐਕਟਿਵਾ ਸੀ ਤੇ ਮੈਂ ਐਕਟਿਵਾ ਤੇ ਗਈ ਹਾਂ। ਮੈਨੂੰ ਪਰਮਾਤਮਾ ਨੇ ਗੱਡੀ ਦਿੱਤੀ, ਮੈਂ ਗੱਡੀ 'ਚ ਗਈ ਹਾਂ। ਮੈਨੂੰ ਛੋਟੀ ਦਿੱਤੀ, ਮੈਂ ਛੋਟੀ 'ਚ ਗਈ ਹਾਂ। ਮੈਂ ਕਿਸੇ ਤੋਂ ਉਦੋਂ ਵੀ ਨਹੀਂ ਰੁਪਈਆ ਲਿੱਤਾ। ਸੋ ਆਮ ਆਦਮੀ ਪਾਰਟੀ ਵਾਲੇ ਮੈਨੂੰ, ਮਨੀਸ਼ਾ ਨੂੰ ਖਰੀਦਣ ਵਾਲਾ ਤਾਂ ਕੋਈ ਪੈਦਾ ਹੀ ਨਹੀਂ ਹੋਇਆ, ਪਰਮਾਤਮਾ ਨੇ ਪੈਦਾ ਹੀ ਨਹੀਂ ਕੀਤਾ।
ਮਨੀਸ਼ਾ ਜੀ, ਕਾਂਗਰਸ ਦੇ ਵਿੱਚ ਰਹਿ ਕੇ ਤੁਹਾਡੇ ਕੋਲ ਬਹੁਤ ਕੁਝ ਖੋਇਆ ਵੀ ਗਿਆ ਤਾਂ ਬਹੁਤ ਕੁਝ ਮਿਲਿਆ ਵੀ ਹੈ। ਕਾਫੀ ਘੱਟ ਸਮੇਂ ਦੇ ਵਿੱਚ ਤੁਸੀਂ ਵਾਰਡ ਪ੍ਰਧਾਨਗੀ ਤੋਂ ਲੈ ਕੇ ਜ਼ਿਲ੍ਹੇ ਦੀ ਪ੍ਰਧਾਨਗੀ ਤੇ ਪਹੁੰਚੇ ਹੋ। ਬਹੁਤ ਸਾਰੀਆਂ ਮਹਿਲਾਵਾਂ ਅਜਿਹੀਆਂ ਵੀ ਨੇ ਜੋ ਵਾਰਡ ਤੋਂ ਸਿਰਫ ਇੱਕ ਬਲੋਕ ਤੱਕ ਹੀ ਪਹੁੰਚੀਆਂ ਨੇ, ਪਰ ਤੁਹਾਨੂੰ ਕਾਂਗਰਸ ਨੇ ਬਹੁਤ ਜਲਦੀ ਇੰਨਾ ਮਾਨ ਸਨਮਾਨ ਬਖਸ਼ਿਆ ਤੁਹਾਡੀ ਮਿਹਨਤ ਨੂੰ ਦੇਖਦੇ ਆ। ਫਿਰ ਵੀ ਉਸ ਪਾਰਟੀ ਨੇ ਇੰਨੀ ਜਲਦੀ ਅਲਵਿਦਾ ਕਹਿ ਦੇਣਾ, ਸੋਚਿਆ ਵੀ ਨਹੀਂ ਇੱਕ ਵਾਰ?
ਸਰ, ਮੈਨੂੰ ਹਮੇਸ਼ਾ ਪਤਾ ਕਿ ਫੁੱਲਾਂ ਦੇ ਨਾਲ ਕੰਡੇ ਵੀ ਹੁੰਦੇ ਆ। ਮੈਂ ਕੰਡਿਆਂ 'ਚ ਵੀ ਰਹੀ ਹਾਂ ਫੁੱਲ ਬਣ ਕੇ, ਪਰ ਮੈਂ ਅਗਰ ਆਮ ਤੋਂ ਖਾਸ ਬਣੀ ਆ ਨਾ, ਜਿਹਨੂੰ ਵਾਰਡ ਤੋਂ ਡਿਸਟ੍ਰਿਕਟ ਦੀ ਪ੍ਰਧਾਨ ਕਿਹਾ ਜਾਂਦਾ, ਮੈਂ ਬੜੀ ਮਿਹਨਤ ਕੀਤੀ ਹੈ। ਤੁਸੀਂ ਕਹਿ ਰਹੇ ਹੋ ਨਾ ਜਿਹੜੇ ਵਾਰਡ ਦੇ ਹੈਗੇ ਉਹ ਅੱਜ ਵੀ ਵਾਰਡ 'ਚ ਹੈ, ਕਿਉਂਕਿ ਉਹ ਲੋਕ ਨਾ ਜੇਬਾਂ ਨੂੰ ਉਹਨਾਂ ਨੇ ਹੱਥ ਨਹੀਂ ਲਾਇਆ। ਉਹਨਾਂ ਨੇ ਸਿਰਫ ਇਹ ਸੋਚਿਆ ਕਿ ਦੂਜਾ ਸਾਡੇ ਤੇ ਖਰਚ ਕਰੇਗਾ ਤਾਂ ਸਾਡੀ ਫੋਟੋ ਆਊਗੀ। ਅਸੀਂ ਖਰਚ ਕੀਤਾ। ਮੈਂ ਸਾਰਿਆਂ ਨੂੰ ਦੱਸਾਂ ਦੱਸਣਾ ਚਾਹਾਂਗੀ ਮੈਂ ਕੀ ਕੀ ਖਰਚ ਕੀਤਾ। ਮੈਂ ਆਪਣੇ ਬੱਚੇ, ਛੋਟੇ ਛੋਟੇ ਬੱਚੇ ਮੇਰੇ, ਅੱਜ ਉਹ ਬੱਚਿਆਂ ਨੂੰ ਜਵਾਨੀ ਤੱਕ ਮੈਨੂੰ ਸਮਝ ਹੀ ਨਹੀਂ ਆਇਆ ਮੇਰੇ ਬੱਚੇ ਜਵਾਨ ਕਦੋਂ ਹੋ ਗਏ, ਮੈਂ ਉਹਨਾਂ ਦਾ ਸਮਾਂ ਨਹੀਂ ਦੇਖਿਆ। ਮੈਂ ਬਲਾਕ ਪ੍ਰੈਜ਼ੀਡੈਂਟ ਬਣੀ, ਮੇਰਾ ਹੱਕ ਮੇਰੇ ਇਸ ਵਾਰਡ ਤੇ ਸੀਗਾ। ਵਾਰਡ ਨੰਬਰ ਸਤਾਈ ਦੇ ਜਦੋਂ ਦੋ ਟੋਟੇ ਹੋਏ, ਵਾਰਡ ਨੰਬਰ ਉਨਾਸੀ ਬਣਿਆ। ਮੈਨੂੰ ਮੇਰਾ ਵਾਰਡ ਮੇਰਾ ਵਾਰਡ ਲੇਡੀਜ਼ ਬਣਿਆ, ਤੇ ਫਿਰ ਵੀ ਮੇਰੇ ਹਲਕੇ ਦੇ ਵਿਧਾਇਕ ਨੇ ਮੇਰੇ ਸਿਰ ਤੇ ਹੱਥ ਨਹੀਂ ਰੱਖਿਆ। ਕਿਉਂ ਨਹੀਂ ਰੱਖਿਆ, ਇਹ ਉਹਨੂੰ ਪਤਾ ਹੋ। ਅਗਰ ਇੱਕ ਵਿਧਾਇਕ ਕਿਸੇ ਦੇ ਸਿਰ ਤੇ ਹੱਥ ਰੱਖਦਾ, ਉਹਨੂੰ ਪਤਾ ਕਿ ਇਹ ਬੰਦਾ ਜਿੱਤ ਸਕਦਾ। ਮੈਂ ਮੇਰਾ ਵਾਰਡ ਲੇਡੀਜ਼ ਸੀ, ਮੈਂ ਕੰਮ ਕਰਨ ਵਾਲੀ ਲੇਡੀਜ਼ ਸੀ। ਲੋਕਾਂ ਨੇ ਸ਼ਰਤਾਂ ਲਾ ਲਈਆਂ, ਕਹਿੰਦੇ ਮਨੀਸ਼ਾ ਆਫਿਸ ਖੋਲ ਕੇ ਬੈਠੀ ਹੈ, ਇਹ ਬੰਦ ਕਰ ਜੂਗੀ। ਪਰ ਜਿਹੜੇ ਦੂਜੇ ਲੋਕਾਂ ਨੇ ਸੀਜ਼ਨਲ ਦਫ਼ਤਰ ਖੋਲ੍ਹੇ ਸੀ, ਸੀਜ਼ਨਲ ਦਫ਼ਤਰ ਜਿਹੜੇ ਇਲੈਕਸ਼ਨਾਂ ਦੇ ਕੋਲ ਖੋਲ੍ਹਦੇ ਆ, ਯੈਸ, ਉਹਨਾਂ ਦੇ ਬੰਦ ਹੋ ਗਏ। ਅੱਜ ਮਨੀਸ਼ਾ ਦਾ ਦਫ਼ਤਰ ਪਿੱਛੇ ਛੋਟਾ ਸੀ, ਵੱਡਾ ਆਖ ਤੁਹਾਡੇ ਸਾਹਮਣੇ ਹੈ। ਪਰਮਾਤਮਾ ਨੇ ਚਾਹਿਆ ਤਾਂ ਇਹ ਹੋਰ ਵੱਡਾ ਕਰ ਦਾਂਗੇ।
ਮਨੀਸ਼ਾ ਜੀ, ਬਹੁਤ ਸਾਰੇ ਪਰਿਵਾਰ ਤੁਹਾਡੇ ਨਾਲ ਜੁੜੇ ਹੋਏ ਨੇ, ਚਾਹੇ ਵਾਰਡ ਪ੍ਰਧਾਨ ਨੇ ਮਹਿਲਾਵਾਂ, ਚਾਹੇ ਬਲੋਕ ਪ੍ਰਧਾਨ ਨੇ, ਜਾਂ ਤੁਹਾਡੇ ਥੱਲੇ ਜਿੰਨੇ ਵੀ ਪਰਿਵਾਰ ਕੰਮ ਕਰਦੇ ਸੀ, ਜਾਂ ਫਿਰ ਲੁਧਿਆਣੇ 'ਚ ਹੋਰ ਕਈ ਲੀਡਰ ਨੇ ਜਿਨ੍ਹਾਂ ਦੇ ਮਨ 'ਚ ਇੱਕ ਸਲਵਾ ਸਵਾਲ ਹੈ ਕਿ ਮਨੀਸ਼ਾ ਨੇ ਕਾਂਗਰਸ ਛੱਡੀ ਕਿਉਂ? ਨਾਰਾਜ਼ਗੀ ਕਿਸ ਨਾਲ ਸੀਗੀ, ਕਿਸ ਗੱਲ ਨੂੰ ਲੈ ਕੇ ਸੀਗੀ, ਕਿਸੇ ਹੋਰ ਨਾਲ ਗੱਲਬਾਤ ਕਿਉਂ ਨਹੀਂ ਕੀਤੀ ਗਈ, ਹਾਈ ਕਮਾਨ ਤੱਕ ਇਹ ਗੱਲਾਂ ਕਿਉਂ ਨਹੀਂ ਲਿਆਂਦੀਆਂ ਗਈਆਂ? ਹੋ ਸਕਦਾ ਸੀ ਉਹ ਨਾਰਾਜ਼ਗੀ ਦੂਰ ਕਰ ਲੈਂਦੇ।
ਇਹ ਗੱਲਾਂ ਦਾ ਸਰ ਪੂਰਾ ਲੁਧਿਆਣਾ ਨਹੀਂ, ਪੂਰਾ ਪੰਜਾਬ ਸੋਚ ਰਿਹਾ ਕਿ ਮਨੀਸ਼ਾ ਨੇ ਛੱਡਿਆ ਕਿਉਂ। ਸਰ, ਕਦੀ ਵੀ ਕੋਈ ਵੀ ਚੀਜ਼ ਨਾ ਇੱਕੋ ਟਾਈਮ ਨਹੀਂ ਛੱਡੀ ਜਾਂਦੀ, ਉਹ ਨਾ ਇੱਕ ਚੇਨ ਬਣਦੀ ਰਹਿੰਦੀ ਹੈ। ਮੈਨੂੰ ਇਹਨਾਂ ਨੇ ਮੇਰੀ ਚਿੱਠੀ, ਸੌਰੀ, ਮੇਰੀ ਜਿਹੜੀ ਆਪਣੀ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਿਹੜੀ ਮੇਰੀ ਬਣਦੀ ਸੀ ਕਾਉਂਸਲਰ ਦੀ ਟਿਕਟ ਮੇਰੀ ਕੱਟੀ। ਮੈਂ ਆਪਣੇ ਆਂਸੂ ਸਾਫ਼ ਕਰਕੇ ਮੈਂ ਬੂਥ ਤੇ ਬੈਠੀ, ਉਸ ਬੰਦੇ ਦੇ ਬੂਥ ਤੇ ਬੈਠੀ ਜੋ ਪੈਰਾਸ਼ੂਟ ਤੋਂ ਆਇਆ।
ਔਰ ਮੈਨੂੰ
ਜਿਤਾਉਣ ਲਈ ਜ਼ੋਰ ਲਾਇਆ ਸੀ ਕਿ ਹਰਾਉਣ ਲਈ ਜ਼ੋਰ ਲਾਇਆ ਸੀ ਉਦੋਂ?
ਖੁਦਾ ਜਾਣਦਾ ਕਿ ਮੈਂ ਕਦੀ ਕਿਸੇ ਦੇ ਨਾਲ, ਖੁਦਾ ਜਾਣਦਾ, ਮੇਰੇ ਬਾਲਾ ਜੀ ਮਹਾਰਾਜ ਦੀ ਫੋਟੋ ਹੈ ਮੇਰੇ ਵਾਲਪੇਪਰ ਤੇ। ਬਾਕੀ ਕਹਿੰਦੇ ਸਾਂਚ ਕੋ ਆਂਚ ਨਹੀਂ। ਜੇ ਮੈਂ ਸੱਚੀ ਸੀ ਤਾਂ ਮੈਂ ਜ਼ਿਲ੍ਹਾ ਪ੍ਰਧਾਨਗੀ ਬਣੀ ਕੀਤੀ। ਜੇ ਮੈਂ ਉਹਦੇ ਪੈਰ ਵੱਡੇ ਹੁੰਦੇ ਤਾਂ ਸ਼ਾਇਦ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਨਾ ਹੁੰਦੀ, ਕਿਉਂਕਿ ਪਰਮਾਤਮਾ ਸਭ ਕੁਝ ਦੇਖਦਾ ਔਰ ਉਸ ਇਨਸਾਨ ਨੂੰ ਵੀ ਪਤਾ, ਉਸ ਇਨਸਾਨ ਨੂੰ ਵੀ ਪਤਾ ਕਿ ਮੈਂ ਬਿਲਕੁਲ ਵੀ ਉਹਦੇ ਨਾਲ ਪਾਪ ਨਹੀਂ ਕਮਾਇਆ ਔਰ ਮੈਂ ਉਹਦੇ ਕੋਲ ਬੈਠ ਕੇ ਚਾਹ ਦਾ ਸਰ ਕੱਪ ਵੀ ਨਹੀਂ ਪੀਤਾ ਔਰ ਠੋਕ ਕੇ ਇੰਨੀ ਗੱਲ ਕਹੀ ਸੀ ਕਿ ਸ਼ਾਇਦ ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਪਰਮਾਤਮਾ ਨੇ ਕੁਝ ਹੋਰ ਲਿਖਿਆ। ਔਰ ਇਹੀ Manisha Kapoor ਸੀ ਜਦ ਬਿੱਟੂ ਦੇ ਦਫ਼ਤਰ ਦੇ ਬਾਹਰ ਬੈਠ ਕੇ, ਮੇਰੀ ਸਰਕਾਰ ਦੇ ਵਿੱਚ ਮੇਰੇ 'ਚ ਇੰਨੀ ਤਾਕਤ ਸੀ ਕਿ ਮੈਂ ਆਪਣਾ ਹੱਕ ਆਪਣੀ ਸਰਕਾਰ ਤੋਂ ਮੰਗ ਸਕਦੀ ਸੀ। ਉੱਥੇ ਮੈਂ ਬੈਠ ਕੇ ਬਿੱਟੂ ਜੀ ਦੇ ਦਫ਼ਤਰ ਦੇ ਬਾਹਰ ਕਿਹਾ ਸੀ, ਮੇਰਾ ਹੱਕ ਇੱਥੇ ਰੱਖ। ਉਹਨਾਂ ਨੇ ਕਿਹਾ ਸੀ, ਭੈਣ ਕੋਈ ਐਸੀ ਗੱਲ ਨਹੀਂ। ਔਰ ਮੈਨੂੰ ਵੀ ਲੱਗਿਆ ਕਿ ਸ਼ਾਇਦ ਮੇਰੀ ਜ਼ਿੰਦਗੀ ਦੇ ਵਿੱਚ, ਪਰ ਸਰ ਬਹੁਤ ਇਹ ਚੀਜ਼ ਮੈਂ ਕਹਿੰਦੀ ਹਾਂ ਬਹੁਤ ਵਧੀਆ ਹੋਇਆ। ਉਸ ਤੋਂ ਬਾਅਦ ਮੈਨੂੰ ਲੋਕਾਂ ਦੇ ਜਿਹੜੇ ਚਿਹਰੇ ਦਿਖੇ, ਪਤਾ ਲੱਗ ਜਾਂਦਾ ਸਰ ਕੌਣ ਨਾਲ ਸੀ ਕੌਣ ਨਾਲ। ਪਰ ਮੈਂ ਕਾਂਗਰਸ ਦੇ ਨਾਲ ਅੱਜ ਤੱਕ ਇੱਕ ਸਹੀ ਢੰਗ ਦੇ ਨਾਲ, ਇੱਕ ਪਿਆਰ ਦੇ ਨਾਲ ਆਪਣੀ ਮਹਿਲਾ ਕਾਂਗਰਸ ਦੇ ਪਰਿਵਾਰ ਨੂੰ, ਜਿਵੇਂ ਕਹਿੰਦੇ ਨਾ ਮਾਂ ਜਿਹੜੀ ਚਿੜੀ ਹੁੰਦੀ ਹੈ ਉਹ ਆਪਣੇ ਖੰਭ ਫੈਲਾ ਲੈਂਦੀ ਹੈ, ਚਾਹੇ ਉਹ ਮੇਰੀਆਂ ਵੱਡੀਆਂ ਭੈਣਾਂ ਸੀ, ਛੋਟੀਆਂ ਭੈਣਾਂ ਸੀ, ਪਰ ਮੈਂ ਜਦੋਂ ਪਾਰਟੀ ਦੀ ਮੁਖੀ ਬਣੀ ਤਾਂ ਮੈਂ ਇੱਕ ਖੰਭ ਦੇ ਵਿੱਚ ਆਪਣੀਆਂ ਭੈਣਾਂ ਨੂੰ ਲੈ ਕੇ ਬੈਠੀ ਸੀ। ਮੈਂ ਅੱਜ ਵੀ ਤੁਹਾਡੇ ਚੈਨਲ ਤੇ ਸ਼ੁਕਰਗੁਜ਼ਾਰ ਕਰੂੰਗੀ ਭਾਰਤ ਭੂਸ਼ਣ ਆਸ਼ੂ ਜੀ ਦਾ। ਉਹਨਾਂ ਦਾ ਅੱਜ ਜੇ ਮੈਂ ਕਹਾਂ ਨਾ ਕਾਂਗਰਸ ਪਾਰਟੀ ਲੁਧਿਆਣੇ ਦੇ ਵਿੱਚ ਜਿਉਂਦਾ, ਸਹੀ ਮਾਇਨੇ ਦੇ ਵਿੱਚ ਉਹ ਇਨਸਾਨ ਹੈ।
ਆਸ਼ੂ ਨਾਲ ਵੀ ਧੱਕਾ ਹੋਇਆ, ਟਿਕਟ ਕੱਟੀ ਗਈ ਹੈ।
ਕਹਿੰਦੇ ਜੋ ਕਿਸਮਤ 'ਚ ਹੁੰਦਾ ਨਾ, ਉਹਨਾਂ ਨੂੰ ਸ਼ਾਇਦ ਉਸ ਤੋਂ ਵੱਡੀ ਚੀਜ਼ ਮਿਲ ਜਾਣੀ ਹੈ, ਤੁਹਾਨੂੰ ਵੀ ਨਹੀਂ ਪਤਾ।
ਅੱਛਾ ਮਨੀਸ਼ਾ ਜੀ, ਤੁਸੀਂ ਬਹੁਤ ਲੰਬਾ ਸਮਾਂ ਕਾਂਗਰਸ 'ਚ ਰਹੇ ਹੋ, ਚਰਚਾਵਾਂ ਬਹੁਤ ਨੇ, ਰਾਜਾ ਵੜਿੰਗ ਜੀ ਇੱਥੇ ਆ ਗਏ ਨੇ, ਤੁਹਾਨੂੰ ਪਾਰਟੀ ਦੀਆਂ ਕਾਫੀ ਅੰਦਰੂਨੀ ਗੱਲਾਂ ਪਤਾ ਹੋਣੀਆਂ। ਕਾਂਗਰਸ ਕਿੱਥੇ ਸਟੈਂਡ ਕਰਦੀ ਹੈ, ਕਿੱਥੇ ਖੜੀ ਹੈ ਕਾਂਗਰਸ? ਲਗਾਤਾਰ ਕਾਂਗਰਸੀ ਲੀਡਰ ਛੱਡ ਛੱਡ ਕੇ ਦੂਜੀਆਂ ਪਾਰਟੀ 'ਚ ਜਾ ਰਹੇ ਨੇ। ਨਾ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕੋਲ ਪੰਜਾਬ ਦੀ ਪ੍ਰਧਾਨਗੀ ਵੀ ਕਰ ਰਹੇ ਨੇ ਤੇ ਲੁਧਿਆਣਾ ਤੋਂ ਨੁਮਾਇੰਦੇ ਵੀ ਨੇ, ਪਰ ਕਾਂਗਰਸ ਨੂੰ ਸਮੇਟਿਆ ਕਿਉਂ ਨਹੀਂ ਜਾ ਰਿਹਾ? ਕਿਉਂਕਿ ਇੱਕ ਲਾਣੇਦਾਰ ਹੁੰਦਾ ਨਾ, ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਘਰ ਦਾ ਲਾਣੇਦਾਰ ਹੁੰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਪੂਰੇ ਪਰਿਵਾਰ ਨੂੰ ਸਮੇਟਣਾ। ਮਹਾਰਾਣੀ ਪ੍ਰਨੀਤ ਕੌਰ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਬਾਜਵੇ ਦੇ ਕੋਲ ਕਾਂਗਰਸ ਸਾਂਭੀ ਨਹੀਂ ਜਾ ਰਹੀ, ਇਹਨਾਂ ਦੀਆਂ ਗਲਤੀਆਂ ਕਰਕੇ ਕਾਂਗਰਸ ਦੇ ਨੁਮਾਇੰਦੇ ਇੱਕ ਇੱਕ ਕਰਕੇ ਖੇਰੂ ਖੇਰੂ ਹੋ ਰਹੇ ਨੇ।
ਮਹਾਰਾਣੀ ਪਰਨੀਤ ਕੌਰ ਜੀ ਨੂੰ ਸਰ ਇੱਕ ਮੈਸੇਜ ਜ਼ਰੂਰ ਦੇ ਦੇਣਾ। ਮਹਾਰਾਣੀ ਪਰਨੀਤ ਕੌਰ ਜੀ ਦੇ ਪਤੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਸਾਡੀ ਕਾਂਗਰਸ ਦਾ ਉਸ ਟਾਈਮ ਬੇੜਾ ਗਰਕ ਕੀਤਾ ਸੀ। ਕਾਂਗਰਸ ਖੇਰੂ ਖੇਰੂ ਨਹੀਂ ਸੀ, ਉਸ ਇਨਸਾਨ ਨੇ ਬੇੜਾ ਗਰਕ।
ਉਹਨਾਂ ਨਾਲ ਤਾਂ ਆਪ ਧੱਕਾ ਹੋ ਗਿਆ, ਸੀਐਮ ਦੀ ਕੁਰਸੀ ਤੋਂ ਫੜ ਕੇ ਲਾਹ ਤਾ ਉਹਨਾਂ ਨੂੰ।
ਸਰ ਉਹ ਸੀਐਮ ਜੇ ਕਾਬਲ ਹੁੰਦੇ ਤੇ ਖੇਰੂ ਖੇਰੂ ਕਿਉਂ ਹੁੰਦੇ? ਉਹ ਸੀਐਮ ਹੀ ਕਾਬਲ ਦੇ ਨਹੀਂ ਸੀ। ਮੈਂ ਖੁਦ ਜੇ ਕਹਿੰਦੇ ਪਿਤਾ ਚੰਗਾ ਹੋਵੇ ਨਾ ਤਾਂ ਪਰਿਵਾਰ ਅਲੱਗ ਨਹੀਂ ਹੋ ਸਕਦਾ। ਉਹ ਸਹੀ ਪਿਤਾ ਨਹੀਂ ਸੀ। ਅੱਜ ਅਗਰ ਗੱਲ ਫਿਰ ਵੀ ਮੈਂ ਕਵਾਂ, ਅਗਰ ਮੈਂ ਕਿਸੇ ਪਾਰਟੀ ਨੂੰ ਛੱਡ ਕੇ ਆਈ ਹਾਂ ਨਾ, ਤੇ ਮੇਰਾ ਫਰਜ਼ ਬਣਦਾ ਜੇ ਉੱਥੇ ਚੰਗਾ ਹੋਇਆ। ਰਾਜਾ ਵੜਿੰਗ ਨੇ ਮੈਨੂੰ ਲੱਗਦਾ ਜਿਸ ਦਿਨ ਦੇ ਉਹ ਪ੍ਰਧਾਨ ਬਣੇ, ਮੈਨੂੰ ਲੱਗਦਾ ਉਹ ਵਿਚਾਰਾ ਸੁੱਤਾ ਵੀ ਨਹੀਂ ਹੋਣਾ।
ਕਹਿੰਦੇ ਨਾ, ਛੱਡ ਕੇ ਅਗਰ ਕੋਈ ਕਿਸੇ ਨੂੰ ਆਓ ਤਾਂ ਇਹ ਨਹੀਂ ਹੁੰਦਾ ਕਿ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ। ਜੇ ਚੰਗਾਪਨ ਹੈ, ਕਾਂਗਰਸ ਸਮੇਟੀ ਇਕੱਠੀ ਕੀਤੀ ਉਹਨਾਂ ਨੇ, ਠੀਕ ਹੈ। ਉਹ ਤਾਂ ਆਪਣੀ ਵਾਈਫ ਲਈ ਮੰਗ ਰਹੇ ਸੀ, ਉਹਨਾਂ ਨੇ ਵੀ ਨਹੀਂ ਮੰਗੀ। ਉਹਨਾਂ ਦੀ ਜਿਹੜੀ ਪਤਨੀ ਹੈ ਅੰਮ੍ਰਿਤਾ ਮੈਡਮ, ਉਹ ਆਪਣੇ ਲਈ ਕਹਿ ਰਹੇ ਸੀਗੇ ਕਿ ਉਹ ਜਿਸ ਜਿਸ ਜਗ੍ਹਾ ਤੋਂ ਉਹਨਾਂ ਨੇ ਕਰ
ਅੰਮ੍ਰਿਤਾ ਵੜਿੰਗ ਨੇ ਅਪਰੋਚ ਕੀਤੀ, ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਮਨੀਸ਼ਾ ਕੀ ਗੱਲ ਹੈ ਵੀ ਜ਼ਿਲ੍ਹਾ ਪ੍ਰਧਾਨਗੀ ਤੋਂ ਯਕਦਮ ਅਸਤੀਫਾ ਦੇ ਕੇ ਉੱਧਰ ਜਾ ਰਹੇ ਹੋ?
ਨਹੀਂ, ਅੰਮ੍ਰਿਤਾ ਵੜਿੰਗ ਜੀ ਨੇ ਮੇਰੇ ਨਾਲ ਕੋਈ ਅਪਰੋਚ ਨਹੀਂ ਕੀਤੀ। ਹਾਂ, ਰਾਜਾ ਵੜਿੰਗ ਜੀ ਨੇ, ਭਾਰਤ ਭੂਸ਼ਣ ਆਸ਼ੂ ਜੀ ਨੇ, ਲੁਧਿਆਣੇ ਦੀ ਮੈਂ ਦੱਸ ਨਹੀਂ ਸਕਦੀ, ਛੋਟੀ ਤੋਂ ਛੋਟੀ ਲੀਡਰਸ਼ਿਪ ਤੋਂ ਲੈ ਕੇ ਵੱਡੀ ਤੋਂ ਵੱਡੀ ਲੀਡਰਸ਼ਿਪ, ਮੇਰੇ ਇੰਨੇ ਫੋਨ ਆਣਾ, ਇੰਨਾ ਮੈਨੂੰ ਪਤਾ ਨਹੀਂ ਸੀਗਾ। ਮੈਂ ਅੱਜ ਸਮਝਦੀ ਹਾਂ ਕਿ ਮੇਰੀ ਸ਼ਾਇਦ ਵੈਲਿਊ ਪਈ ਹੈ, ਪਰ ਵੈਲਿਊ ਮੇਰੀ ਉਦੋਂ ਪਈ ਜਦੋਂ ਮੈਂ ਛੱਡ ਕੇ ਆਈ। ਪਰ ਇਹ ਕਾਂਗਰਸ ਪਾਰਟੀ ਨੇ ਸੋਚ ਲਿਆ ਸੀ ਕਿ ਠੀਕ ਹੈ, ਇਹਨੇ ਕਿਹੜਾ ਕਿਤੇ ਜਾਣਾ, ਇਹ ਤਾਂ ਝੰਡਾ ਚੱਕੀ ਫਿਰਦੀ ਹੈ। ਮਤਲਬ ਮੈਂ ਕਾਂਗਰਸ ਪਾਰਟੀ ਨੂੰ ਅੱਜ ਵੀ ਇਹ ਗੱਲ ਕਹੂੰਗੀ, ਉਹਨਾਂ ਦੇ ਹਾਈ ਕਮਾਂਡਸ ਨੂੰ, ਛੋਟਾ ਛੋਟਾ ਵਰਕਰ ਜਿਹੜਾ ਹੁੰਦਾ ਨਾ, ਵੱਡੇ ਨੂੰ ਨਾ ਸਾਂਭੋ, ਛੋਟੇ ਵਰਕਰ ਨੂੰ ਜਿਸ ਦਿਨ ਤੁਸੀਂ ਸਾਂਭ ਲਿਆ ਨਾ, ਉਹ ਤੁਹਾਡੇ ਲਈ ਬਹੁਤ ਵੱਡੀ ਗੱਲ ਹੈ। ਮੈਂ ਅੱਜ ਤੱਕ ਕਦੀ ਨਹੀਂ ਕਿਹਾ ਮੈਂ ਪ੍ਰਧਾਨ ਹਾਂ, ਮੈਂ ਤਾਂ ਹਮੇਸ਼ਾ ਕਿਹਾ ਵਰਕਰ ਜਿੰਦਾਬਾਦ, ਮੈਂ ਤਾਂ ਹਮੇਸ਼ਾ ਵਰਕਰ ਜਿੰਦਾਬਾਦ ਦਾ ਨਾਰਾ ਲਗਾਇਆ ਸੀ। ਬਾਕੀ ਅਗਰ ਮੇਰਾ ਝੁਕਾਵ ਆਮ ਆਦਮੀ ਪਾਰਟੀ 'ਚ ਹੋਇਆ ਤਾਂ ਹੰਡਰਡ ਔਰ ਦਸ ਪਰਸੈਂਟ ਸੀ ਐਮ ਸਾਹਿਬ ਭਗਵੰਤ ਮਾਨ ਜੀ ਖੁੱਲ੍ਹ ਕੇ ਬੋਲਦੇ ਨੇ, ਵਿਚਾਰ ਰੱਖਦੇ ਨੇ, ਲੋਕਾਂ ਦੇ ਜ਼ੀਰੋ ਬਿੱਲ ਆ ਰਹੇ ਨੇ। ਅਸੀਂ ਸਰਵੇ ਕਰਨ ਜਾਂਦੇ ਹਾਂ ਜਾਂ ਅੱਜ ਮੰਗਣ ਜਾਂਦੇ ਹਾਂ ਤਾਂ ਫਿਰ ਵੀ ਲੋਕਾਂ ਦੇ ਮੂੰਹ 'ਤੇ ਮੁਸਕਰਾਹਟ ਹੈ। ਚਲੋ, ਬਟ ਹੰਡਰਡ ਐਂਡ ਟੈਨ ਪਰਸੈਂਟ ਮੈਂ ਤੁਹਾਨੂੰ ਦੱਸੂੰਗੀ ਆਪਣੇ ਦਿਲ ਦੀ ਗੱਲ, ਚੌਧਰੀ ਮਦਨ ਲਾਲ ਬੱਗਾ ਜੀ। ਤੁਸੀਂ ਨਾ ਮੈਨੂੰ ਕ੍ਰੈਡਿਟ
ਮਨੀਸ਼ਾ ਜੀ, ਮਨ ਤੁਹਾਡਾ ਹਜੇ ਵੀ ਭਰਿਆ ਹੈ ਲੱਗਦਾ, ਅੱਖਾਂ ਤੁਹਾਡੀਆਂ ਹਜੇ ਵੀ ਅੱਥਰੂ ਆ ਰਹੇ ਨੇ, ਤੁਸੀਂ ਰੋਕ ਰਹੇ ਹੋ। ਪਰ ਇੱਕ ਸਵਾਲ ਦਾ ਜਵਾਬ ਤੁਸੀਂ ਹਜੇ ਵੀ ਨਹੀਂ ਦਿੱਤਾ, ਕਾਂਗਰਸ ਛੱਡੀ ਕਿਉਂ, ਕਾਰਨ ਕੀ ਸੀਗਾ, ਕਿਹਨਾਂ ਤੋਂ ਨਾਰਾਜ਼?
ਚੌਧਰੀ ਮਦਨ ਲਾਲ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੰਮ ਮੇਰੇ ਹਲਕੇ 'ਚ ਬਹੁਤ ਜ਼ਿਆਦਾ ਹੋ ਰਹੇ ਸੀ ਔਰ ਐਸਾ ਇਨਸਾਨ ਮੈਂ ਦੇਖ ਰਹੀ ਸੀ, ਮੈਂ ਕਾਂਗਰਸ 'ਚ ਵੀ ਸੀ ਤਾਂ ਵੀ ਉਹਨਾਂ ਦੇ ਉੱਧਰੋਂ ਦੀ ਆਫਿਸ 'ਚੋਂ ਫੋਨ ਆਉਂਦਾ ਸੀ ਕਿ ਆਹ ਇਨੋਗ੍ਰੇਸ਼ਨ ਹੋ ਰਹੀ ਹੈ ਮਨੀਸ਼ਾ ਮੈਮ, ਤੁਸੀਂ ਆਓ। ਮੈਂ ਕਹਿੰਦੀ ਸੀ ਮੈਂ ਤਾਂ ਕਾਂਗਰਸ 'ਚ ਹਾਂ, ਮੈਂ ਨਹੀਂ ਆ ਸਕਦੀ। ਉਹ ਕਹਿੰਦੇ ਸੀ ਨਹੀਂ ਹੈ ਤਾਂ ਤੁਸੀਂ ਨਾਰਥ ਦੇ ਨਾ, ਅਤੇ ਇੱਕ ਮਤਲਬ ਇੱਜ਼ਤ ਦੇਣਾ। ਸਰ, ਮੈਂ ਆਪਣੀ ਮੇਰੀ ਨੂੰ ਜ਼ਿੰਦਗੀ ਦੇ ਵਿੱਚ ਨਾ ਮੈਂ ਰਿਸਪੈਕਟ ਤੋਂ ਉੱਪਰ ਕੁਛ ਨਹੀਂ ਸਮਝਦੀ ਔਰ ਸੈਲਫ ਰਿਸਪੈਕਟ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਛੱਡੀ ਡੀ ਸੀ ਸੀ ਪ੍ਰੈਜ਼ੀਡੈਂਟ ਦਾ ਸਰ ਰੋਲ ਹੁੰਦਾ ਸੰਜੇ ਤਲਵਾਰ ਜੀ ਦਾ, ਸੰਜੇ ਤਲਵਾਰ ਜੀ ਦਾ ਰੋਲ ਮੈਨੂੰ ਜਿਸ ਦਿਨ ਦਾ ਰਾਜਾ ਵੜਿੰਗ ਜੀ ਆਏ, ਅਗਰ ਅਸੀਂ ਕਿਸੇ ਨੂੰ ਜਿਤਾਉਣਾ ਚਾਹੁੰਦੇ ਹਾਂ ਨਾ ਤਾਂ ਅਸੀਂ ਉਹਨੂੰ ਮਿਲ ਕੇ ਜਿਤਾਉਂਦੇ ਹਾਂ। ਉਹਨਾਂ ਨੇ ਇੱਕ ਇੱਕ ਸ਼ਡਿਊਲ ਹੁੰਦਾ, ਸਕੈਜੂਅਲ ਹੁੰਦਾ ਕਿ ਅੱਜ ਆਹ ਮੀਟਿੰਗ ਇੱਥੇ ਹੈ, ਅੱਜ ਮੀਟਿੰਗ ਉੱਥੇ ਹੈ। ਉਹਨਾਂ ਨੇ ਤਾਂ ਇੱਕ ਵਾਰ ਵੀ ਕੋਈ ਭੇਜਿਆ ਨਹੀਂ। ਮੇਰੀ ਮਹਿਲਾ ਯੈਸ, ਮਹਿਲਾ ਕਾਂਗਰਸ ਨੂੰ ਇਗਨੋਰ ਕੀਤਾ ਗਿਆ।
ਇਗਨੋਰ ਮਾਰਦੇ ਨੇ ਤੁਹਾਨੂੰ?
ਮੇਰੇ ਸਾਥੀ ਸਰ ਕਹਿੰਦੇ ਨੇ ਵਿਪਕਸ਼ ਦੇ ਵਿੱਚ ਬੰਦੇ ਬਹੁਤ ਜੁੜ ਜਾਂਦੇ ਆ, ਮਹਿਲਾਵਾਂ ਨਹੀਂ ਜੁੜਦੀਆਂ, ਕਿਉਂਕਿ ਉਹਨਾਂ ਦੇ ਘਰ ਵਾਲੇ ਕਹਿੰਦੇ ਹੁੰਦੇ ਆ, ਯਾਰ ਕਿਹੜਾ ਸਰਕਾਰ ਹੈਗੀ ਹੈ, ਤੂੰ ਕਿੱਥੇ ਲੱਗੀ ਹੋਈ ਆ। ਪਰ ਫਿਰ ਵੀ ਮੈਂ ਹੱਥ ਜੋੜ ਕੇ, ਮੈਂ ਅੱਜ ਸਿਰ ਝੁਕਾ ਕੇ ਮੈਂ ਆਪਣੀ ਸਾਥੀਆਂ ਦਾ ਧੰਨਵਾਦ ਕਰਦੀ ਹਾਂ, ਖਾਸ ਕਰਕੇ ਉਹਨਾਂ ਦੇ ਪਰਿਵਾਰਾਂ ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਮੇਰੇ ਪਰਿਵਾਰ ਸੀ, ਸੀ ਨਹੀਂ ਹੈ। ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਪਰ ਸਰ ਤੁਸੀਂ ਇਹ ਦੇਖੋ ਨਾ, ਮੇਰੀ ਮਹਿਲਾ ਕਾਂਗਰਸ ਦੇ ਸਾਥੀ ਦੇ ਦੋ ਗਲੀਆਂ ਛੱਡ ਕੇ ਘਰ ਹੋਵੇ ਤੇ ਦੋ ਗਲੀਆਂ ਪਹਿਲਾਂ ਮੀਟਿੰਗ ਹੋ ਰਹੀ ਹੋਵੇ ਤੇ ਉਹਨਾਂ ਨੂੰ ਮੈਸੇਜ ਵੀ ਨਾ ਲੱਗਿਆ ਹੋਵੇ, ਤੇ ਸਰ ਉਹਨਾਂ ਦੀ ਬੇਇੱਜ਼ਤੀ, ਜਿਹੜੀ ਉਹਨਾਂ ਦੀ ਬੇਇੱਜ਼ਤੀ ਹੈ ਨਾ, ਉਹ ਮੇਰੀ ਬੇਇੱਜ਼ਤੀ ਹੈ। ਮੈਂ ਕਦੇ ਨਹੀਂ ਚਾਹੂੰਗੀ ਕਿ ਮੇਰੀ ਸਾਥੀ ਦੀ ਬੇਇੱਜ਼ਤੀ ਹੋਵੇ। ਉਹ ਮੈਨੂੰ ਰੋ ਕੇ ਗੱਲ ਕਹਿ ਰਹੀ ਹੈ ਕਿ ਮੈਡਮ ਤੁਸੀਂ ਤਾਂ ਸਾਨੂੰ ਅਹੁਦਾ ਦਿੱਤਾ, ਸਾਨੂੰ ਅਹੁਦੇ ਦਾ ਕੀ ਫਾਇਦਾ, ਸਾਨੂੰ ਤਾਂ ਮੀਟਿੰਗ 'ਚ ਸੱਦਿਆ ਵੀ ਨਹੀਂ ਗਿਆ। ਸੋ ਚਾਹੇ ਉਹ ਹਲਕਾ ਈਸਟ ਦੀ ਗੱਲ ਹੋਵੇ, ਹਲਕਾ ਈਸਟ ਦੇ ਵਿੱਚ ਮੈਡਮ ਸਾਡੀ ਮੈਡਮ ਰਹਿੰਦੇ ਨੇ ਸਾਡੇ, ਪਹਿਲੇ ਸਾਡੇ ਬਲਾਕ ਪ੍ਰਧਾਨ ਸੀਗੇ ਸਮ੍ਰਿਤੀ ਢਾਂਡਾ, ਉਹਨਾਂ ਦਾ ਵੀ ਫੋਨ ਆਇਆ। ਕਹਿਣ ਦਾ ਮਤਲਬ ਲਾਈਫ ਦੇ ਵਿੱਚ ਇੱਕ ਚੀਜ਼ ਜ਼ਰੂਰ ਹੈ, ਇਹ ਇਲੈਕਸ਼ਨ ਬਾਰ-ਬਾਰ ਨਹੀਂ ਆਉਂਦੇ। ਅਗਰ ਐਮ ਪੀ ਨੂੰ ਜਿਤਾਉਣਾ ਹੈ ਤਾਂ ਪਾਰਟੀ ਨੂੰ ਇਕੱਠਾ ਹੋਣਾ ਪਊਗਾ। ਪਾਰਟੀ ਜਦ ਖੇਰੂ ਖੇਰੂ ਹੋ ਜੂਗੀ ਤਾਂ ਫਿਰ ਆਪਾਂ ਜਿਤਾਵਾਂਗੇ ਕਿਵੇਂ? ਬਟ ਰਾਜਾ ਵੜਿੰਗ ਜੀ ਦਾ ਜਿਹੜਾ ਪ੍ਰੋਸੀਜਰ ਹੈ ਕੰਮ ਕਰਨ ਦਾ, ਜੋ ਤਰੀਕਾ ਹੈ, ਕਰ ਰਹੇ ਨੇ, ਵਧੀਆ ਕਰ ਰਹੇ ਨੇ, ਉਹਨਾਂ ਦੀ ਉਹਨਾਂ ਦਾ ਵਧੀਆ ਢੰਗ ਚੱਲ।
Manisha Kapoor ਭਾਰਤ ਭੂਸ਼ਣ ਆਸ਼ੂ ਨੂੰ ਵੱਡਾ ਭਰਾ ਮੰਨਦੀ ਹੈ, ਅੱਜ ਵੀ ਮੰਨਦੀ ਹੈ। ਰਵਨੀਤ ਬਿੱਟੂ ਨੂੰ ਵੱਡਾ ਭਰਾ ਕਹਿੰਦੇ ਹੋ, ਅੱਜ ਵੀ ਮੰਨਦੇ ਹੋ। ਮੌਜੂਦਾ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਵਫਾਦਾਰੀ ਆਸ਼ੂ ਨਾਲ ਕਰੋਗੇ, ਬਿੱਟੂ ਨਾਲ ਕਰੋਗੇ ਜਾਂ ਆਮ ਆਦਮੀ ਪਾਰਟੀ ਨਾਲ ਕਰੋਗੇ?
ਮੇਰੀ ਵਫਾਦਾਰੀ ਮੇਰੇ ਝੰਡੇ ਨਾਲ ਹੁੰਦੀ ਹੈ। ਮੇਰੀ ਵਫਾਦਾਰੀ ਮੇਰੇ ਹਲਕੇ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦੇ ਲਈ ਹੈ। ਜਿਸ ਇਨਸਾਨ ਨੇ ਪਤਾ ਨਹੀਂ ਮੇਰੇ 'ਚ ਕੀ ਦੇਖਿਆ, ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਹੈ ਕਿ ਉਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਕਹਿੰਦੇ ਆ ਇੱਕ ਵਿਸ਼ਵਾਸ। ਸਰ ਮੈਨੂੰ ਆਸ਼ੂ ਵੀਰ ਜੀ ਲੈਣ ਆਏ, ਅਗਰ ਮੈਂ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਅਗਰ ਧੋਖਾ ਦੇ ਕੇ ਵਾਪਸ ਘਰ 'ਚ ਚਲੇ ਜਾਂਦੀ ਤੇ ਮੈਨੂੰ ਲੱਗਦਾ ਸ਼ਾਇਦ ਮੈਂ ਆਪਣੀ ਅੱਖਾਂ ਵੀ ਮਿਲਾਉਣ ਜੋਗੀ ਨਹੀਂ ਸੀ। ਮੈਂ ਅਗਰ ਇਸ ਜਗ੍ਹਾ ਤੇ ਗਈ ਹਾਂ, ਮੈਂ ਕਿਸੇ ਦੇ ਨਾਲ ਰਹਿ ਕੇ ਪੈਰ ਨਹੀਂ ਕਦੀ ਵੱਢੇ। ਜਿਹਦੇ ਨਾਲ ਜਿਹਦੇ ਨਾਲ ਮੇਰੀ ਦੁਸ਼ਮਣੀ ਹੈ ਸਾਹਮਣੇ ਨਿਭਾਵਾਂਗੀ, ਪਰ ਜਿਹਦੇ ਨਾਲ ਮੇਰਾ ਪਿਆਰ ਹੈ ਉਹ ਮੇਰੇ ਲਈ ਪਹਿਲਾਂ ਵੈ। ਮੈਂ ਘਰ ਘਰ ਜਾਵਾਂਗੀ, ਜੋ ਸਮਾਂ ਬਚਿਆ ਹੈ। ਮੈਂ ਸਰ ਕਿ ਆਸਤੀਨ ਦਾ ਸਾਂਪ ਨਹੀਂ ਹੈ। ਮੈਂ ਅਗਰ ਆਮ ਆਦਮੀ ਪਾਰਟੀ 'ਚ ਜਾਣਾ ਮੇਰਾ ਉਹ ਹੁੰਦਾ ਤਾਂ ਸ਼ਾਇਦ ਮੈਂ ਕਾਂਗਰਸ 'ਚ ਰਹਿ ਕੇ ਲੋਕਾਂ ਨੂੰ ਕਹਿੰਦੀ ਵੋਟ ਆਮ ਆਦਮੀ ਪਾਰਟੀ ਨੂੰ ਪਾ ਦਿਓ, ਉਹ ਮੇਰੀ ਗਲਤੀ ਹੁੰਦੀ। ਮੈਂ ਗਈ ਹਾਂ ਤੇ ਲੋਕਾਂ ਦੇ ਵਿੱਚ ਜਾ ਕੇ ਕਹਿ ਰਹੀ ਹਾਂ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਜ਼ਰੂਰ ਪਾਓ, ਕਿਉਂਕਿ ਇਹ ਡਿਵੈਲਪਮੈਂਟ ਨੂੰ ਵੋਟਾਂ ਪੈਣੀਆਂ ਸਰ।
ਆਮ ਆਦਮੀ, ਆਖਰੀ ਸਵਾਲ ਹੈ ਮੇਰਾ, ਆਮ ਆਦਮੀ ਪਾਰਟੀ ਦੇ ਵਿੱਚ ਐਜ਼ ਏ ਵਰਕਰ ਗਏ ਹੋ ਜਾਂ ਫਿਰ ਉਹਨਾਂ ਨਾਲ ਕੋਈ ਕਮਿਟਮੈਂਟ ਹੋਈ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਲਾਣੇ ਅਹੁਦੇ ਤੇ ਤੁਹਾਨੂੰ ਬਿਠਾਇਆ ਜਾਵੇਗਾ?
ਬਿਲਕੁਲ, ਮੈਂ ਝੂਠ ਨਹੀਂ ਬੋਲਾਂਗੀ, ਉਹਨਾਂ ਨੇ ਕਮਿਟ ਕੀਤਾ। ਮੈਂ ਕਿਉਂ ਝੂਠ ਬੋਲਦਾ ਕਿ ਕਮਿਟ ਨਹੀਂ ਹੋਇਆ? ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਜੋ ਤੇਰਾ ਬਣਦਾ ਮਾਨ ਸਨਮਾਨ ਹੋਊਗਾ, ਅਸੀਂ ਤੈਨੂੰ ਜ਼ਰੂਰ ਦੇਵਾਂਗੇ, ਕਿਉਂਕਿ ਸਰ ਬਾਈ ਸਾਲ ਦੀ ਮਿਹਨਤ ਹੈ, ਕਿੱਦਾਂ ਭੁੱਲ ਜਾਵਾਂ? ਪਹਿਲਾਂ ਸਭ ਤੋਂ ਪਹਿਲਾਂ ਮੈਡਮ ਹਲਕਾ ਵੈਸਟ ਦੇ ਵਿੱਚ ਨੇ ਰਾਮਪਾਲ, ਅੰਮ੍ਰਿਤ ਵਰਸ਼ਾ ਰਾਮਪਾਲ ਜੀ, ਨਿੱਕੀ ਜਿਹੀ ਹੁੰਦੀ ਸੀ ਉਹਨਾਂ ਦਾ ਝੰਡਾ ਚੱਕ ਚੱਕਿਆ, ਸਾਨੂੰ ਪਤਾ ਨਹੀਂ ਹੁੰਦਾ ਸੀ ਰਾਜਨੀਤੀ ਦਾ ਰ ਕੀ ਹੁੰਦਾ, ਤੇ ਉਹਨਾਂ ਨੂੰ ਜਿਤਾਇਆ ਵੀ ਸੀ ਘਰ ਘਰ ਜਾ ਕੇ ਲੋਕਾਂ ਨੂੰ ਵੋਟਾਂ ਦੇ ਦੇ ਕੇ। ਮੈਨੂੰ ਨਹੀਂ ਸੀ ਪਤਾ ਨਾ ਅਸੀਂ ਕੋਈ ਖਰੀਦੇ ਹੋਏ ਬੰਦੇ ਸੀ, ਸ਼ੌਂਕ ਸੀ। ਚਲੋ ਬਸ ਇੰਨਾ ਪਤਾ ਕਿ ਜਿਸ ਪਾਰਟੀ ਦੇ ਨਾਲ ਜੁੜੇ ਹਾਂ, ਜਦ ਤੱਕ ਇਹਨਾਂ ਨਾਲ ਵਫਾਦਾਰ ਰਵਾਂਗੇ ਰਵਾਂਗੇ। ਜਦੋਂ ਲੱਗਿਆ ਕਿ ਹਾਂ ਹੁਣ ਸਿਆਸਤ ਸਾਡੇ ਵੱਸ ਦੀ ਨਹੀਂ ਹੈ, ਸਿਆਸਤ ਨਹੀਂ ਕਰਾਂਗੇ, ਘਰਾਂ 'ਚ ਬੈਠਾਂਗੇ ਆਪਣੇ।
ਸੋ ਬਿਲਕੁਲ ਇਹ ਸਨ Manisha Kapoor ਜੋ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਤਾਂ ਭਰੇ ਮਨ ਦੇ ਨਾਲ ਕਹਿ ਰਹੇ ਨੇ ਕਾਂਗਰਸ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਦਰਕਿਨਾਰਾ ਕੀਤਾ ਗਿਆ, ਨਜ਼ਰਅੰਦਾਜ਼ ਕੀਤਾ ਗਿਆ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਂਗਰਸ ਨੂੰ ਛੱਡ ਕੇ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤਾਂ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਨੂੰ ਬਣਦਾ ਮਾਨ ਸਨਮਾਨ ਹੈ ਜਿਹੜਾ ਕਿ ਉਹ ਜ਼ਰੂਰ ਮਿਲੇਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।